ਸੋ ਅਕਸਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਕਿਹਾ ਜਾਂਦਾ ਕਿ ਉਹਨਾਂ ਨੂੰ ਸਿੱਖਾਂ ਨਾਲ ਪਿਆਰ ਨਹੀਂ ਹੈ, ਪੰਜਾਬ ਨਾਲ ਪਿਆਰ ਨਹੀਂ ਹੈ, ਪੰਜਾਬ 'ਚ ਕੋਈ ਵਿਪਤਾ ਆ ਜਾਏ ਤਾਂ ਨਹੀਂ ਉਹ ਪਰਵਾਹ ਕਰਦੇ, ਪੰਜਾਬ 'ਚ ਕੋਈ ਵਿਕਾਸ ਕਰਨਾ ਹੋਵੇ ਤਾਂ ਨਹੀਂ ਪਰਵਾਹ ਕਰਦੇ। ਪੰਜਾਬ ਭਾਜਪਾ ਦੇ ਵਾਈਸ ਪ੍ਰਧਾਨ ਸੁਭਾਸ਼ ਸ਼ਰਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਸੁਭਾਸ਼ ਜੀ, ਅਕਸਰ ਇਹ ਆਪਾਂ ਕਹੀਏ ਆਪੋਜੀਸ਼ਨ ਕਹੀਏ ਜਾਂ ਪੰਜਾਬ ਦੇ ਲੋਕਾਂ 'ਚ ਇਹ ਗੱਲ ਕਰ ਚੁੱਕੀ ਹੈ ਕਿ ਮੋਦੀ ਨੂੰ ਪੰਜਾਬ ਨਾਲ ਪਿਆਰ ਨਹੀਂ ਹੈ, ਵਾਕਈ ਨਹੀਂ ਹੈ?
ਮੈਨੂੰ ਲੱਗਦਾ ਕਿ ਜਿੰਨਾ ਪਿਆਰ ਮੋਦੀ ਸਾਹਿਬ ਪੰਜਾਬ ਨੂੰ ਕਰਦੇ ਆ, ਕਿਸੇ ਨੂੰ ਕਰਦੇ ਹੀ ਨਹੀਂ। ਪੰਜਾਬ ਲਈ ਕਦੀ ਚੱਲ ਜਾਓ ਉਹਨਾਂ ਕੋਲ, ਉਹਨਾਂ ਦੇ ਮੂੰਹ ਤੇ ਨਾ ਆਂਦੀ ਨਹੀਂ ਬੁੱਲ੍ਹਾਂ ਤੇ। ਪੰਜਾਬ ਲਈ ਜੋ ਮੰਗੋ ਤੁਰੰਤ ਹਾਜ਼ਰ। ਸੋ ਪਿਛਲੇ 11 ਸਾਲਾਂ 'ਚ ਤੁਸੀਂ ਦੇਖੋ, ਪੰਜਾਬ ਦੇ ਅੰਦਰ ਜੇ ਕੁਝ ਚੰਗਾ ਹੋ ਰਿਹਾ, ਜੋ ਕੁਝ ਵੀ ਹੋ ਰਿਹਾ, ਉਹ ਸਭ ਮੋਦੀ ਸਾਹਿਬ ਕਰਕੇ ਹੋ ਰਿਹਾ। ਜਿੰਨੇ ਹਾਈਵੇ ਤੁਸੀਂ ਪੰਜਾਬ 'ਚ ਦੇਖੋ ਨਵੇਂ ਬਣ ਰਹੇ, ਮੋਦੀ ਸਾਹਿਬ ਬਣਾ ਰਹੇ। ਜਿੰਨਾ ਪਿੰਡਾਂ 'ਚ ਪੈਸਾ ਆ ਰਿਹਾ, ਫਾਈਨਾਂਸ ਕਮਿਸ਼ਨ ਦਾ ਆ ਰਿਹਾ। ਜਿੰਨੇ ਨਵੇਂ ਪ੍ਰੋਜੈਕਟ ਆ ਰਹੇ ਨੇ, ਮੋਦੀ ਸਾਹਿਬ ਲੈ ਕੇ ਆ ਰਹੇ ਨੇ। ਏਮਸ ਬਣਾਇਆ ਮੋਦੀ ਸਾਹਿਬ ਨੇ, ਪੀਜੀਆਈ ਦੇ ਸੈਟੇਲਾਈਟ ਸੈਂਟਰ ਬਣਾਏ ਮੋਦੀ ਸਾਹਿਬ ਨੇ, ਆਈਆਈਟੀ ਬਣਾਇਆ ਮੋਦੀ ਸਾਹਿਬ ਨੇ, ਆਈਆਈਐਮ ਬਣਾਇਆ ਮੋਦੀ ਸਾਹਿਬ ਨੇ, ਨਵੇਂ ਏਅਰਪੋਰਟ ਬਣਾਏ ਮੋਦੀ ਸਾਹਿਬ ਨੇ। ਕਰ ਹੀ ਮੋਦੀ ਸਾਹਿਬ ਰਹੇ ਆ। ਹੁਣ ਜਿਹੜੇ ਦੋ ਨਵੇਂ ਰੇਲਵੇ ਦੇ ਪ੍ਰੋਜੈਕਟ ਅਨਾਉਂਸ ਹੋਏ ਆ, ਮੋਹਾਲੀ ਨੂੰ ਰਾਜਪੁਰਾ ਨਾਲ ਜੋੜਨ ਲਈ 18 ਕਿਲੋਮੀਟਰ ਦੀ ਲਾਈਨ ਔਰ ਨਵੀਂ ਵੰਦੇ ਭਾਰਤ ਐਕਸਪ੍ਰੈਸ ਫਿਰੋਜ਼ਪੁਰ ਤੋਂ। ਇਸ ਤੋਂ ਪਹਿਲਾਂ ਇੱਕ ਊਨਾ ਤੋਂ ਵੰਦੇ ਭਾਰਤ ਚਲਾਈ ਸੀ, ਜਿਹਦਾ ਫਾਇਦਾ ਮੋਹਾਲੀ, ਅਨੰਦਪੁਰ, ਰੋਪੜ, ਇਹ ਸਾਰੇ ਖਿੱਤੇ ਦੇ ਲੋਕਾਂ ਨੂੰ ਮਿਲਿਆ ਸੀ। ਸੋ ਮੈਂ ਸਮਝਦਾ ਕਿ ਮੋਦੀ ਸਾਹਿਬ ਬਹੁਤ ਸੁਹਿਰਦ ਨੇ ਪੰਜਾਬ ਨੂੰ ਲੈ ਕੇ ਔਰ ਹਮੇਸ਼ਾ ਪੰਜਾਬ ਲਈ, ਪੰਜਾਬੀਆਂ ਲਈ ਜੋ ਕੁਝ ਉਹ ਕਰ ਸਕਦੇ ਹੁੰਦੇ ਆ, ਉਹ ਕਰਦੇ ਆ। ਨਵੇਂ ਨਵੇਂ ਪ੍ਰੋਜੈਕਟ ਦੇਣ ਦੀ ਗੱਲ ਹੋਵੇ ਜਾਂ ਪੰਜਾਬ ਦੇ ਲੋਕਾਂ ਦੇ ਜਿਹੜੇ ਪੁਰਾਣੇ ਮੁੱਦੇ ਸੀ, ਚਾਹੇ ਉਹ 1984 ਦੇ ਦੰਗਾ ਪੀੜਤਾਂ ਨੂੰ ਇਨਸਾਫ ਦੇਣ ਦੀ ਗੱਲ ਸੀ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਸੀ, ਚਾਹੇ ਉਹ ਸਾਡੇ ਗੁਰੂ ਧਾਮਾਂ ਨੂੰ ਸਵਾਰਨ ਦੀ ਗੱਲ ਹੈ, ਚਾਹੇ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣ ਦੀ ਗੱਲ ਹੈ, ਮੋਦੀ ਸਾਹਿਬ ਹਮੇਸ਼ਾ ਪੰਜਾਬ ਨਾਲ ਖੜ੍ਹੇ।
ਗੱਲ ਉੱਠ ਰਹੀ ਹੈ ਪੰਜਾਬ ਦੇ ਵਿਕਾਸ ਦੀ। ਜੇ ਆਪਾਂ ਗੱਲ ਕਰੀਏ, ਇੱਕ ਪਾਸੇ ਤੋਂ ਸਾਡੇ ਪ੍ਰਧਾਨ ਮੰਤਰੀ ਤੋਂ ਭਗਵੰਤ ਸਿੰਘ ਮਾਨ ਜੀ 60,000 ਕਰੋੜ ਮੰਗ ਰਹੇ ਨੇ ਹੜ੍ਹ ਦੀਆਂ ਥਾਂ ਤੇ, ਦੂਜੇ ਪਾਸੇ ਉਹ ਕਹਿੰਦੇ ਨੇ ਮੈਂ 2 ਰੁਪਏ ਲੀਟਰ ਦੁੱਧ ਘਟਵਾ ਦਿਆ ਦੇਖੋ ਜੀ, ਪੰਜਾਬ ਦੇ 3.5 ਕਰੋੜ ਪੰਜਾਬੀ ਨੂੰ ਬੜਾ ਫਾਇਦਾ ਹੋਏਗਾ। ਕਿੱਦਾਂ ਦੇਖਦੇ ਹੋ ਸੀਐਮ ਸਾਹਿਬ ਦੇ ਇਸ ਕਾਰਜ ਨੂੰ?
ਰੇਟ ਤਾਂ ਜੀਐਸਟੀ ਨੇ ਘਟਾਏ ਆ, ਪੀਐਮ ਸਾਹਿਬ ਨੇ ਘਟਾਏ ਆ। ਮੋਦੀ ਸਾਹਿਬ ਨੇ ਲਾਲ ਕਿਲੇ ਤੋਂ ਕਿਹਾ ਸੀ ਕਿ ਜੀਐਸਟੀ ਦੇ ਰੇਟ ਘਟਾਵਾਂਗੇ ਔਰ ਅੱਜ ਸਾਰੇ ਦੇਸ਼ 'ਚ ਜੀਐਸਟੀ ਦੇ ਰੇਟ ਘਟਣ ਕਰਕੇ ਸਾਰੀਆਂ ਚੀਜ਼ਾਂ ਸਸਤੀਆਂ ਹੋ ਗਈਆਂ, ਚਾਹੇ ਉਹ ਦੁੱਧ ਹੈ, ਚਾਹੇ ਉਹ ਬਾਕੀ ਖਾਣ ਪੀਣ ਦੀਆਂ ਸਮਾਨ ਹੈ, ਪਨੀਰ ਹੈ, ਹੋਰ ਖਾਣ ਪੀਣ ਦਾ ਸਮਾਨ ਹੈ, ਚਾਹੇ ਉਹ ਕੱਪੜੇ ਹੈ, ਚਾਹੇ ਉਹ ਟਾਇਰ ਹੈ, ਚਾਹੇ ਸਕੂਟਰ ਹੈ, ਚਾਹੇ ਸਾਈਕਲ ਹੈ, ਚਾਹੇ ਕਾਰਾਂ ਹੈ, ਚਾਹੇ ਇਲੈਕਟ੍ਰੋਨਿਕਸ ਦੀਆਂ ਗੁੱਡ ਹੈ, ਚਾਹੇ ਦਵਾਈਆਂ ਹੈ।
ਪਨੀਰ ਹੈ, ਇਲੈਕਟ੍ਰੋਨਿਕਸ।
90% ਚੀਜ਼ਾਂ ਜਿਹੜੀਆਂ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਇਸਤੇਮਾਲ ਕਰਦੇ ਹਾਂ, ਉਹ ਮੋਦੀ ਸਾਹਿਬ ਨੇ ਸਸਤੀਆਂ ਕਰਤੀਆਂ।
ਪਰ
ਸੋ ਕ੍ਰੈਡਿਟ ਸਿਰਫ ਮੋਦੀ ਸਾਹਿਬ ਨੂੰ ਜਾਂਦਾ।
ਨਹੀਂ, ਸੀਐਮ ਦੀ ਬਕਾਇਦਾ ਅਫੀਸ਼ੀਅਲ ਸੀਐਮ ਹਾਊਸ ਤੋਂ ਮੇਲ ਜਾਰੀ ਹੋਈ ਹੈ।
ਉਹ ਯਾਰ ਸੀਐਮ ਸਾਹਿਬ ਦਾ ਕਹਿੰਦਾ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਕੰਮ ਮੋਦੀ ਸਾਹਿਬ ਕਰੀ ਜਾਂਦੇ। ਸੀਐਮ ਸਾਹਿਬ ਖਟਕੜ ਕਲਾਂ ਜਾ ਕੇ ਉਦਘਾਟਨ ਕਰ ਆਏ। ਉਹ ਪੈਸਾ ਤਾਂ ਭੇਜਿਆ ਮੋਦੀ ਸਾਹਿਬ ਨੇ, ਮੰਗ ਪੱਤਰ ਲੈ ਕੇ ਗਿਆ ਸੀ ਮੈਂ, ਬਜਟ 'ਚ ਪੈਸਾ ਅਨਾਉਂਸ ਹੋ ਗਿਆ, 49 ਕਰੋੜ ਰੁਪਏ ਭਗਤ ਸਿੰਘ ਦੇ ਸਮਾਰਕ ਲਈ ਆਇਆ, ਉਦਘਾਟਨ ਜਾ ਕੇ ਸੀਐਮ ਸਾਹਿਬ ਕਰੀ ਜਾਂਦੇ। ਸੀਐਮ ਸਾਹਿਬ ਨੂੰ ਤਾਂ ਆਦਤ ਪੈ ਗਈ, ਪਰ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਸੀਐਮ ਸਾਹਿਬ ਕ੍ਰੈਡਿਟ ਲੈਣਾ ਲਈ ਜਾਣ, ਅਸੀਂ ਕੰਮ ਕਰਨ ਨੂੰ ਤਿਆਰ।
ਤੁਸੀਂ ਹੁਣ ਕਹਿੰਦੇ ਹੋ ਰੇਲਵੇ ਪ੍ਰੋਜੈਕਟ ਆ ਗਏ, ਫਿਰੋਜ਼ਪੁਰ ਵੰਦੇ ਭਾਰਤ ਆ ਗਿਆ, ਮੋਹਾਲੀ ਰਾਜਪੁਰਾ ਰੇਲਵੇ ਲਾਈਨ ਆ ਗਿਆ। ਜਦੋਂ ਜ਼ਮੀਨ ਸਰਕਾਰ ਨੇ ਇਹਦੇ ਲਈ ਕਰਨੀ ਹੈ, ਹਨਾ, ਇਕੱਠੀ ਜ਼ਮੀਨ ਕਰਨੀ ਹੋਏਗੀ, ਐਕੁਜੀਸ਼ਨ ਕਰਨੀ।